ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਕਰਜ਼ਾ ਲਿਆ ਜਾ ਰਿਹਾ ਆ ਔਰ ਇਹ ਕਰਜ਼ੇ ਦੀ ਰਕਮ ਦਿਨੋਂ ਦਿਨ ਵੱਧ ਰਹੀ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਫਿਰ ਆਪਾਂ ਗੱਲ ਕਰਾਂਗੇ ਕਿ ਜਿਹੜੇ ਮਜ਼ਦੂਰ ਦੂਜੇ ਸੂਬਿਆਂ ਤੋਂ ਪੰਜਾਬ ਆਏ ਹਨ ਔਰ ਇੱਥੇ ਉਹ ਹਰ ਰੋਜ਼ ਕੋਈ ਨਾ ਕੋਈ ਜੁਰਮ ਦੀਆਂ ਘਟਨਾਵਾਂ ਕਰਦੇ ਰਹਿੰਦੇ ਹਨ, ਜਿਨ੍ਹਾਂ ਦੇ ਤਹਿਤ ਕਈ ਆਦਮੀ ਤਾਂ ਮਾਰੇ ਵੀ ਗਏ, ਕਈ ਸਖਤ ਜ਼ਖਮੀ ਹੋਏ, ਕਈਆਂ ਦਾ ਕੁੱਟ ਕੁਟਾਪਾ ਵੀ ਕੀਤਾ ਇਹਨਾਂ ਲੋਕਾਂ ਨੇ। ਔਰ ਉਹਨਾਂ ਦੇ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਪੰਜਾਬ ਸਰਕਾਰ ਇਸ ਮਾਮਲੇ ਦੇ ਉੱਤੇ ਬਿਲਕੁਲ ਖਾਮੋਸ਼ ਦਿਖਾਈ ਦੇ ਰਹੀ ਹੈ। ਔਰ ਅਗਲੀ ਗੱਲ ਜਿਹੜੀ ਕਰਾਂਗੇ, ਉਹ ਆਪਾਂ ਹੜ੍ਹਾਂ ਬਾਰੇ ਕਰਾਂਗੇ ਕਿ ਹੜ੍ਹਾਂ ਦੇ ਆਉਣ ਤੋਂ ਬਾਅਦ ਦੀ ਪੋਜੀਸ਼ਨ ਕੀ ਆ ਪੰਜਾਬ ਦੇ ਵਿੱਚ, ਕੀ ਹੜ੍ਹ ਪੀੜਤਾਂ ਨੂੰ ਜਿਹੜੀ ਮੁਨਾਸਬ ਸਹਾਇਤਾ ਆ ਉਹ ਪਹੁੰਚਾਈ ਜਾ ਰਹੀ ਆ ਕਿ ਨਹੀਂ ਪਹੁੰਚਾਈ ਜਾ ਰਹੀ, ਔਰ ਇਹਦੇ ਦਰਮਿਆਨ SDRF fund ਬਾਰੇ ਵੀ ਗੱਲਬਾਤ ਕਰਾਂਗੇ। ਔਰ ਇਹ ਜਿਹੜਾ ਅਗਲੀ ਗੱਲਬਾਤ ਹੈ, ਉਹ ਜਿਸ ਤਰ੍ਹਾਂ ਅਮਰੀਕਾ ਸਰਕਾਰ ਨੇ ਔਰ ਇੱਥੋਂ ਦੇ ਸੈਕਟਰੀ ਆਫ ਡਿਫੈਂਸ ਨੇ ਸਿੱਖਾਂ ਦੇ ਉੱਪਰ ਜਨਰਲੀ ਵੈਸੇ ਉਹਨਾਂ ਨੇ ਇਹ ਐਲਾਨਨਾਮਾ ਕੀਤਾ ਆ ਕਿ ਕੋਈ ਵੀ ਵਿਅਕਤੀ ਪਗੜੀ ਪਹਿਨ ਕੇ ਜਾਂ ਦਾੜ੍ਹੀ ਰੱਖ ਕੇ ਅਮਰੀਕਾ ਦੀ ਆਰਮੀ ਵਿੱਚ ਨੌਕਰੀ ਨਹੀਂ ਕਰ ਸਕਦਾ। ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ, ਪੰਜਾਬ ਸਰਕਾਰ ਨੇ ਕਿਸ ਤਰ੍ਹਾਂ ਕਰਜ਼ੇ ਦੀ ਰਕਮ ਜਿਹੜੀ ਆ ਉਧਾਰ ਹੁਣ ਲੈਣੀ ਸ਼ੁਰੂ ਕੀਤੀ ਆ। ਉਹਦੇ ਤਹਿਤ ਪੰਜਾਬ ਸਰਕਾਰ ਵੱਲੋਂ ਅਕਤੂਬਰ ਦਸੰਬਰ ਦੀ ਤਿਮਾਹੀ ਦੇ ਦੌਰਾਨ 5093 ਕਰੋੜ ਰੁਪਏ ਦਾ ਕਰਜ਼ਾ ਲੈਣ ਦਾ ਪ੍ਰੋਗਰਾਮ ਜਿਹੜਾ ਉਹਨਾਂ ਨੇ ਬਣਾਇਆ ਆ। ਔਰ 25-26 ਦੇ ਬਜਟ ਦੇ ਅੰਦਾਜ਼ਿਆਂ ਅਨੁਸਾਰ 34,201 ਕਰੋੜ ਰੁਪਏ ਦੇ ਇਹ ਉਧਾਰ ਟੀਚੇ ਦੇ ਉਲਟ ਰਾਜ ਸਰਕਾਰ ਨੇ ਅਪ੍ਰੈਲ ਅਤੇ ਅਗਸਤ ਦੇ ਵਿਚਕਾਰ 3328 ਕਰੋੜ ਰੁਪਏ ਉਹਨਾਂ ਨੇ ਆਪਣੇ ਸਾਧਨਾਂ ਰਾਹੀਂ ਇਕੱਠੇ ਕੀਤੇ ਸਨ ਔਰ ਪਿਛਲੇ ਮਹੀਨੇ 4000 ਕਰੋੜ ਰੁਪਏ ਵਾਧੂ ਉਧਾਰ ਲਏ ਗਏ ਸਨ। ਔਰ ਰਾਜ ਸਰਕਾਰ ਦੇ ਬਾਜ਼ਾਰ ਉਧਾਰ ਤੋਂ ਇਹ ਜਿਹੜੇ ਜਾਣੂ ਲੋਕ ਆ, ਉਹਨਾਂ ਨੇ ਇਹ ਜਿਹੜੀ ਜਾਣਕਾਰੀ ਆ ਉਹ ਦਿੱਤੀ ਆ। ਹੁਣ ਸਵਾਲ ਪੈਦਾ ਹੁੰਦਾ ਆ ਕਿ ਇਹ ਹਰ ਵਕਤ ਕਿਉਂ ਉਧਾਰ ਲੈ ਕੇ ਆਪਣਾ ਕੰਮ ਚਲਾਉਂਦੇ ਆ ਰਹੇ ਆ? ਉਧਾਰ ਅਕਸਰ ਕਦੋਂ ਤੱਕ ਲੈਣਗੇ? ਆਫਟਰ ਆਲ ਉਹਨਾਂ ਨੂੰ ਆਪਣੀ ਕਮਾਈ ਦੇ ਸਾਧਨ ਜਿਹੜੇ ਆ ਉਹ ਪੈਦਾ ਕਰਨੇ ਪੈਣਗੇ ਔਰ ਆਪਣੇ ਵੱਲੋਂ ਕੀਤੇ ਜਾ ਰਹੇ ਖਰਚਿਆਂ ਨੂੰ ਘਟਾਉਣਾ ਪਵੇਗਾ। ਲੇਕਿਨ ਇਸ ਪਾਸੇ ਸਰਕਾਰ ਤੁਰਨ ਲਈ ਤਿਆਰ ਨਹੀਂ। ਨਾ ਤਾਂ ਸਰਕਾਰ ਇਹ ਚਾਹੁੰਦੀ ਆ ਕਿ ਉਹ ਆਪਣੇ ਖਰਚੇ ਘਟਾਉਣ, ਕਿਉਂਕਿ ਉਹਦੇ ਵਿੱਚ ਸਰਕਾਰੀ ਇਹ ਜੇ ਤੌਰ ਦੇ ਉੱਤੇ ਜਿਹੜੀ ਐਸ਼ ਪ੍ਰਸਤੀ ਕੀਤੀ ਜਾ ਰਹੀ ਆ ਜਾਂ ਜਿਹੜੀ ਫਜ਼ੂਲ ਖਰਚੀ ਕੀਤੀ ਜਾ ਰਹੀ ਆ, ਉਹਨਾਂ ਨੂੰ ਜਾਂ ਤਾਂ ਘੱਟ ਕਰਨਾ ਪਵੇਗਾ ਜਾਂ ਬੰਦ ਕਰਨਾ ਪਵੇਗਾ। ਔਰ ਇਸ ਤੋਂ ਵੀ ਇਲਾਵਾ ਜਿਹੜੀ ਦਿੱਲੀ ਦੀ ਧਾੜਵੀ ਫੌਜ ਹੈ, ਉਹਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਦੇ ਐਸ਼ੋ ਆਰਾਮ ਦੇ ਉੱਪਰ ਜਿਹੜਾ ਪੈਸਾ ਖਰਚ ਕੀਤਾ ਜਾ ਰਿਹਾ ਆ, ਉਹਨੂੰ ਬੰਦ ਕੀਤਾ ਜਾਣਾ ਚਾਹੀਦਾ ਸੀ। ਲੇਕਿਨ ਪੰਜਾਬ ਸਰਕਾਰ ਇਸ ਪਾਸੇ ਵੱਲ ਧਿਆਨ ਦੇਣ ਲਈ ਕੋਈ ਆਪਣਾ ਫਰਜ਼ ਜਿਹੜਾ ਨਹੀਂ ਸਮਝਦੀ, ਕਿਉਂਕਿ ਅਕਸਰ ਜਿਹੜੇ ਪਰਿਵਾਰਾਂ ਦੇ ਬੱਚੇ ਨਲਾਇਕ ਨਿਕਲਦੇ ਆ ਵੱਡੇ ਹੋ ਕੇ, ਉਹ ਆਪ ਤਾਂ ਕੁਛ ਕਰਦੇ ਨਹੀਂ, ਲੇਕਿਨ ਆਪਣੇ ਬਜ਼ੁਰਗਾਂ ਦੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਉਹਨਾਂ ਦੇ ਉੱਪਰੋਂ ਵੱਟੇ ਗਏ ਪੈਸੇ ਦੇ ਨਾਲ ਜ਼ਿੰਦਗੀ ਦੇ ਵਿੱਚ ਸਾਰੀਆਂ ਸਹੂਲਤਾਂ ਦਾ ਆਨੰਦ ਮਾਣਦੇ ਤਾਂ ਰਹਿੰਦੇ ਆ, ਲੇਕਿਨ ਆਪ ਜਦੋਂ ਕੁਛ ਨਹੀਂ ਕਰਦੇ ਤੇ ਉਹ ਜਿਹੜਾ ਰਕਮ ਉਹਨਾਂ ਨੇ ਆਪਣੇ ਬਜ਼ੁਰਗਾਂ ਦੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਬਣਾਈ ਆ, ਉਹ ਆਫਟਰ ਕਿੰਨਾ ਕੁ ਚਿਰ ਚੱਲੂਗੀ? ਉਹ ਵੀ ਜ਼ਿਆਦਾ ਸਮੇਂ ਤੱਕ ਨਹੀਂ ਚੱਲਦੀ। ਔਰ ਹਰ ਇੱਕ ਬੰਦੇ ਨੂੰ ਔਰ ਹਰ ਇੱਕ ਸੰਸਥਾ ਨੂੰ ਆਪਣਾ ਕਾਰੋਬਾਰ ਚਲਾਉਣ ਦੇ ਲਈ ਆਪਣੀ ਹੀ ਆਮਦਨ ਦੇ ਸਾਧਨ ਜਿਹੜੇ ਆ ਉਹ ਪੈਦਾ ਕਰਨੇ ਪੈਂਦੇ ਆ। ਲੇਕਿਨ ਪੰਜਾਬ ਸਰਕਾਰ ਇਹ ਇੱਕ ਸੌਖਾ ਤਰੀਕਾ ਲੱਭ ਕੇ ਬੈਠੀ ਆ ਕਿ ਉਧਾਰ ਲਈ ਜਾਓ, ਖਾਈ ਜਾਓ ਆਪਣੇ, ਉਹ ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ। ਔਰ ਜਿਹੜਾ ਪੈਸਾ ਆ ਉਹਦੇ ਬਾਰੇ ਫਿਰ ਆਉਣ ਵਾਲੀ ਸਰਕਾਰ ਇਹਦੇ ਲਈ ਨਜਿੱਠੇ, ਕਿਸ ਤਰ੍ਹਾਂ ਵਾਪਸ ਕਰੇ ਕਰਜ਼ਾ, ਕਿਸ ਤਰ੍ਹਾਂ ਨਾ ਕਰੇ, ਉਹਦੀ ਸਿਰਦਰਦੀ ਹੋਵੇਗੀ। ਲੇਕਿਨ ਹਾਲ ਦੀ ਘੜੀ ਉਹ ਜਿਹੜਾ ਆਪਣਾ ਕੰਮ ਚਲਾਊ ਕੰਮ ਕਰ ਰਹੀ ਆ, ਉਹ ਭਾਵੇਂ ਠੀਕ ਨਹੀਂ, ਲੇਕਿਨ ਕਰਜ਼ੇ ਲੈ ਕੇ ਇਹ ਕੋਈ ਰਾਜ ਦਾ ਕੰਮਕਾਰ ਕਰਨਾ ਮੈਂ ਸਮਝਦਾ ਕੋਈ ਬਹੁਤ ਵੱਡੀ ਸਿਆਣਪ ਨਹੀਂ। ਇਹਦੇ ਲਈ ਜੇ ਕੋਈ ਪ੍ਰੋਜੈਕਟ ਸਿਰੇ ਵੀ ਲਾਉਣਾ ਆ ਤਾਂ ਉਹਦੇ ਲਈ ਸਾਧਨ ਪੈਦਾ ਕਰਨੇ ਪੈਣਗੇ ਓਨਾ ਪੈਸਾ ਇਕੱਠਾ ਕਰਨ ਦੇ ਲਈ। ਹੁਣ ਨਵੇਂ ਕਰਜ਼ਿਆਂ ਦੇ ਨਾਲ ਅਪ੍ਰੈਲ ਤੇ ਦਸੰਬਰ ਦੇ ਵਿਚਕਾਰ ਰਾਜ ਸਰਕਾਰ ਦਾ ਜਿਹੜਾ ਉਧਾਰ ਹੈ ਉਹ 23,000 ਤੱਕ, 23,000 ਕਰੋੜ ਤੱਕ ਪਹੁੰਚਣ ਦੀ ਸੰਭਾਵਨਾ ਆ। ਔਰ ਇਸੇ ਤਰ੍ਹਾਂ 2025-26 ਦੇ ਬਜਟ ਅਨੁਮਾਨਾਂ ਅਨੁਸਾਰ 34,201 ਕਰੋੜ ਰੁਪਏ ਦੇ ਸ਼ੁੱਧ ਉਧਾਰ ਟੀਚੇ ਦੇ ਵਿਰੁੱਧ ਰਾਜ ਸਰਕਾਰ ਨੇ ਅਪ੍ਰੈਲ ਅਤੇ ਅਗਸਤ ਦੇ ਵਿਚਕਾਰ 13,326 ਕਰੋੜ ਰੁਪਏ ਆਪ ਉਹਨਾਂ ਨੇ ਇਕੱਠੇ ਕੀਤੇ ਸਨ ਔਰ ਪਿਛਲੇ ਮਹੀਨੇ ਕੇਵਲ 4000 ਕਰੋੜ ਰੁਪਏ ਵਾਧੂ ਉਧਾਰ ਲੈ ਗਏ ਸਨ। ਮਤਲਬ ਉਧਾਰ ਲੈਣਾ ਹੀ ਲੈਣਾ ਆ, ਭਾਵੇਂ ਕੁਛ ਵੀ ਹੋ ਜਾਵੇ। ਔਰ ਸਭ ਤੋਂ ਵਧੀਆ ਤੁਰਨ ਵਾਲੇ, ਜਦੋਂ ਇਹ ਵੱਧ ਹੈ ਜਿਹੜੀ ਉਧਾਰ ਹੈ ਜਾਂ ਲੋਨ ਹੈ, ਪੰਜਾਬ ਦੇ ਵਾਧੇ ਦੀ ਜਾਣਕਾਰੀ 31 ਮਾਰਚ 2026 ਤੱਕ ਇਹ 4.17 ਲੱਖ ਕਰੋੜ ਰੁਪਏ ਤੱਕ ਦੀ ਰਕਮ ਦੀ ਗਿਣਤੀ ਪਹੁੰਚ ਜਾਵੇਗੀ। ਔਰ ਇਸ ਬਾਰੇ ਚਿੰਤਾ ਬੇਸ਼ੱਕ ਸਰਕਾਰ ਨੂੰ ਕੋਈ ਨਹੀਂ, ਕਿਉਂਕਿ ਸਰਕਾਰ ਵੀ ਸਮਝਦੀ ਆ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਪੰਜਾਬ ਅੰਦਰ ਕਿਹੜੀ ਪਾਰਟੀ ਦੀ ਸਰਕਾਰ ਹੋਂਦ ਵਿੱਚ ਆਉਂਦੀ ਆ, ਕਿਹੜੀ ਪਾਰਟੀ ਦੀ ਨਹੀਂ ਆਉਂਦੀ, ਜਿਹੜੀ ਵੀ ਆਵੇ ਉਹ ਇਸ ਕਰਜ਼ੇ ਨੂੰ ਵਾਪਸ ਕਰਨ ਲਈ ਖੁਦ ਜ਼ਿੰਮੇਵਾਰ ਹੋਏਗੀ। ਸੋ ਇਸ ਲਈ ਜ਼ਿਆਦਾ ਜਿਹੜੀ ਵਰਤਮਾਨ ਸਰਕਾਰ ਹੈ, ਉਹ ਜ਼ਿਆਦਾ ਇਸ ਪਾਸੇ ਵੱਲ ਜ਼ਿਆਦਾ ਨਾ ਤਾਂ ਚਿੰਤਾ ਰੱਖਦੀ ਆ ਔਰ ਨਾ ਹੀ ਇਸ ਗੱਲ ਦੀ ਉਹ ਪਰਵਾਹ ਰੱਖਦੀ ਹੈ। ਹੁਣ ਸਾਲ ਜਿਹੜਾ 2025-26 ਦਾ ਆ, ਇਹਦੇ ਦੌਰਾਨ ਇੱਕ ਅੰਦਾਜ਼ੇ ਅਨੁਸਾਰ ਜਿਹੜੀ GSDP ਆ, ਉਹ 8.33 ਲੱਖ ਕਰੋੜ ਆ। ਔਰ ਇਹਦੇ ਅਨੁਸਾਰ ਸਾਲ ਲਈ ਜਿਹੜੀ 25-26 ਲਈ 3% ਸੀਮਾ ਤੋਂ ਇਲਾਵਾ ਜਿਹੜੀ GSDP ਆ, ਉਹਦੇ 0.50% ਵਾਧੂ ਉਧਾਰ ਲੈਣ ਦੀ ਸਹੂਲਤ ਜਿਹੜੀ ਆ, ਉਹ ਰਾਜ ਸਰਕਾਰ ਨੂੰ ਦਿੱਤੀ ਗਈ ਆ। ਮਤਲਬ ਕਹਿਣ ਦਾ, ਜਿਹੜੀ ਕਿਸੇ ਸੂਬੇ ਦੀ GSDP ਹੋਵੇਗੀ, ਉਹਦੇ ਅਨੁਸਾਰ ਹੀ ਉਹ ਸਟੇਟ ਜਿਹੜਾ ਆ ਆਪਣੇ ਰਾਜ ਲਈ ਕਰਜ਼ਾ ਜਿਹੜਾ ਉਹ ਲੈ ਸਕਦਾ ਆ, ਕਿਉਂਕਿ ਸਾਰੀਆਂ ਗੱਲਾਂ ਇਸੇ ਗੱਲ ਤੇ ਡਿਪੈਂਡ ਕਰਦੀਆਂ ਆ। ਸੋ ਆਉਣ ਵਾਲੇ ਦਿਨਾਂ ਵਿੱਚ ਕੀ ਬੀਤਦਾ ਆ, ਕੀ ਹੁੰਦਾ ਆ, ਸਾਨੂੰ ਤਾਂ ਕੋਈ ਆਸਾਰ ਦਿਖਾਈ ਨਹੀਂ ਦਿੰਦੇ ਕਿ ਪੰਜਾਬ ਸਰਕਾਰ ਇੰਨੇ ਵੱਡੀ ਰਕਮ ਦੇ ਕਰਜ਼ੇ ਹੇਠੋਂ ਜਲਦੀ ਨਿਕਲ ਪਾਏਗੀ। ਲੇਕਿਨ ਫਿਰ ਵੀ ਜੇ ਅਜੇ ਵਕਤ ਕੋਈ ਬਹੁਤ ਥੋੜ੍ਹਾ ਨਹੀਂ, ਇੱਕ ਸਾਲ ਦਾ ਸਮਾਂ ਵੀ ਬਹੁਤ ਹੁੰਦਾ। ਜੇਕਰ ਸਰਕਾਰ ਸੰਜੀਦਗੀ ਦੇ ਨਾਲ ਆਪਣੇ ਖਰਚੇ ਜਿਹੜੇ ਆ ਉਹ ਘਟਾਉਣ ਦਾ ਯਤਨ ਕਰੇ, ਆਪਣੇ ਖਰਚਿਆਂ ਨੂੰ ਘਟਾ ਕੇ ਔਰ ਫਜ਼ੂਲ ਖਰਚੀ ਨੂੰ ਬੰਦ ਕਰੇ, ਔਰ ਤਾਂ ਜਾ ਕੇ ਕੋਈ ਥੋੜ੍ਹਾ ਬਹੁਤ ਜਿਹੜਾ ਪੈਸਾ ਆ ਉਹ ਪੰਜਾਬ ਦੇ ਲੋਕਾਂ ਦਾ ਬਚਾਇਆ ਜਾ ਸਕਦਾ ਆ। ਲੇਕਿਨ ਜੇਕਰ ਪੰਜਾਬ ਸਰਕਾਰ ਇਸੇ ਹੀ ਹਾਲਤ ਵਿੱਚ ਆਪਣੇ ਕੰਮਕਾਰ ਕਰਦੀ ਰਹੀ ਤਾਂ ਪੰਜਾਬ ਦੇ ਸਿਰ ਤੋਂ ਕਰਜ਼ੇ ਦੀ ਪੰਡ ਜਿਹੜੀ ਆ ਉਹ ਛੋਟੀ ਹੁੰਦੀ ਦਿਖਾਈ ਦੇਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ। ਸੋ ਇਹ ਜਿਹੜੀ ਕਰਜ਼ੇ ਦੀ ਗੱਲ ਹੈ, ਇਹਦੇ ਲਈ ਪੰਜਾਬ ਸਰਕਾਰ ਨੂੰ ਬੜੀ ਸੰਜੀਦਗੀ ਨਾਲ ਸੋਚਣਾ ਚਾਹੀਦਾ ਆ। ਬੇਸ਼ੱਕ ਉਹਨਾਂ ਦੀ ਸਰਕਾਰ ਅੱਗੇ ਜਾ ਕੇ ਆਵੇ ਜਾਂ ਨਾ ਆਵੇ, ਉਹਨਾਂ ਦਾ ਇੱਕ ਫਰਜ਼ ਬਣਦਾ ਆ ਕਿ ਉਹ ਆਉਣ ਵਾਲੀ ਸਰਕਾਰ ਨੂੰ ਚੰਗੇ ਪਲੱਸ ਬਜਟ ਦੇ ਨਾਲ ਉਹਨਾਂ ਦੇ ਹਵਾਲੇ ਕਰੇ, ਤਾਂ ਕਿ ਦੇਸ਼ ਵਿਦੇਸ਼ ਵਿੱਚ ਇਸ ਸਰਕਾਰ ਦੀ ਸ਼ੋਭਾ ਜਿਹੜੀ ਆ ਉਹ ਹੋਰ ਵੀ ਵਧੇ। ਹੁਣ ਦੇਖਣਾ ਇਹ ਆ ਕਿ ਪੰਜਾਬ ਸਰਕਾਰ ਇਸ ਮਾਮਲੇ ਦੇ ਉੱਤੇ ਆਪਣੀ ਕੀ ਨੀਤੀ ਅਪਣਾਉਂਦੀ ਆ ਜਾਂ ਕੀ ਨੀਤੀ ਨਹੀਂ ਅਪਣਾਉਂਦੀ, ਇਹ ਅਜੇ ਦੇਖਣਾ ਬਾਕੀ ਆ। ਦੂਸਰਾ ਜਿਹੜਾ ਟੌਪਿਕ ਹੈ ਅੱਜ ਦਾ, ਉਹ ਹੈ ਪੰਜਾਬ ਵਿੱਚ ਜਿਹੜੇ ਦੂਸਰੇ ਰਾਜਾਂ ਤੋਂ ਮਜ਼ਦੂਰ ਆਣ ਕੇ ਨੌਕਰੀ ਕਰਨ ਲਈ ਆਏ ਆ ਜਾਂ ਆ ਰਹੇ ਆ, ਉਹਨਾਂ ਵੱਲੋਂ ਜਿਹੜੇ ਕ੍ਰਾਈਮ ਪੰਜਾਬ ਵਿੱਚ ਕੀਤੇ ਜਾ ਰਹੇ ਆ, ਉਹ ਲੋਕਲ ਬੰਦਿਆਂ ਦੀ ਵੱਢ ਟੁੱਕ ਕੀਤੀ ਜਾ ਰਹੀ ਆ, ਉਹਨਾਂ ਦੇ ਬੱਚਿਆਂ ਨੂੰ ਚੋਰੀ ਛੁਪ ਕੇ ਉਠਾ ਕੇ ਲੈ ਜਾਂਦੇ ਆ ਔਰ ਕਈ ਬੱਚੇ ਤਾਂ ਕਤਲ ਵੀ ਕਰ ਦਿੱਤੇ ਗਏ ਆ ਔਰ ਹਰ ਰੋਜ਼ ਲੋਕਲ ਬੰਦਿਆਂ ਦੇ ਉੱਤੇ ਮਾਰਾ ਮਾਰੀ ਕੀਤੀ ਜਾਂਦੀ ਹੈ ਇਹਨਾਂ ਲੋਕਾਂ ਵੱਲੋਂ। ਹੋਰ ਤੇ ਹੋਰ ਇਹ ਲੋਕ ਗਲੀਆਂ ਦੇ ਚੌਂਕਾਂ ਤੇ ਔਰ ਕਿਸੇ ਵੀ ਕੋਨੇ ਵਿੱਚ ਬੈਠ ਕੇ ਹਰ ਰੋਜ਼ ਸ਼ਰਾਬ ਪੀਂਦੇ ਰਹਿੰਦੇ ਆ ਔਰ ਉੱਥੇ ਲੰਘਣ ਵਾਲੀਆਂ ਜਿਹੜੀਆਂ ਔਰਤਾਂ ਆ, ਉਹਨਾਂ ਦੇ ਨਾਲ ਬਦਤਮੀਜ਼ੀ ਵਾਲਾ ਵਰਤਾਓ ਕਰਦੇ ਆ। ਲੇਕਿਨ ਫਿਰ ਵੀ ਇਹਨਾਂ ਨੂੰ ਪੁੱਛਣ ਦੱਸਣ ਵਾਲਾ ਕੋਈ ਨਹੀਂ, ਨਾ ਸਰਕਾਰ ਇਹਨਾਂ ਨੂੰ ਪੁੱਛ ਸਕਦੀ ਆ, ਨਾ ਪੰਜਾਬ ਪੁਲਿਸ ਕੋਈ ਹਰਕਤ ਵਿੱਚ ਆਉਂਦੀ ਆ ਕਿ ਘੱਟੋ ਘੱਟ ਇਹਨਾਂ ਲੋਕਾਂ ਦੀ ਆਇਡੈਂਟੀਟੀ ਬਾਰੇ ਪਹਿਚਾਣ ਕਰ ਲਈ ਜਾਵੇ ਕਿ ਆਫਟਰ ਆਲ ਇਹ ਲੋਕ ਕਿੱਥੋਂ ਆਏ ਆ, ਕਿੱਥੇ ਦੇ ਰਹਿਣ ਵਾਲੇ ਆ ਔਰ ਇਹਨਾਂ ਨੇ ਪਿੱਛੇ ਕੋਈ ਜੁਰਮ ਕੀਤਾ ਜਾਂ ਨਹੀਂ ਕੀਤਾ। ਕਿਉਂਕਿ ਜੇ ਪੁਲਿਸ ਦੇ ਕੋਲ ਅਜਿਹੀ ਜਾਣਕਾਰੀ ਜਾਂ ਇਨਫੋਰਮੇਸ਼ਨ ਹੋਵੇਗੀ, ਅਗਰ ਉਹ ਪੰਜਾਬ ਦੇ ਵਿੱਚ ਕੋਈ ਕ੍ਰਾਈਮ ਕਰਦੇ ਵੀ ਆ ਤਾਂ ਉਹਨਾਂ ਤੱਕ ਉਹਨਾਂ ਨੂੰ ਫੜਨ ਦੇ ਲਈ ਜਿਹੜਾ ਉਹਨਾਂ ਨੇ ਵੇਰਵੇ ਦਿੱਤੇ ਆ ਆਪਣੇ, ਉਹਦੇ ਅਨੁਸਾਰ ਉਹਨਾਂ ਤੱਕ ਆਸਾਨੀ ਦੇ ਨਾਲ ਪਹੁੰਚਿਆ ਜਾ ਸਕਦਾ ਹੈ। ਔਰ ਇਹ ਵੀ ਇੱਕ ਅਜੀਬ ਗੱਲ ਦਿਖਾਈ ਦਿੰਦੀ ਆ ਕਿ ਪਤਾ ਨਹੀਂ ਸਰਕਾਰ ਕਿਉਂ ਚੁੱਪ ਹੈ। ਇਹਨਾਂ ਲੋਕਾਂ ਨੇ ਜਿੱਥੇ ਵੀ ਸਰਕਾਰੀ ਜ਼ਮੀਨ ਹੈ ਜਾਂ ਕਿਸੇ ਪਰਿਵਾਰ ਦੀ ਵਿਹਲੀ ਪਈ ਜ਼ਮੀਨ ਹੈ, ਉੱਥੇ ਚੁੱਪਚਾਪ ਆਣ ਕੇ ਆਪਣਾ ਡੇਰਾ ਡੰਡਾ ਜਮਾ ਲੈਂਦੇ ਆ, ਝੌਂਪੜੀਆਂ ਬਣਾ ਲੈਂਦੇ ਆ। ਔਰ ਉਹਨਾਂ ਝੌਂਪੜੀਆਂ ਦੀ ਹਾਲਤ ਇਹ ਆ ਕਿ ਉੱਥੇ ਉਹਨਾਂ ਨੂੰ ਮਿਲਣ ਵਾਲੀ ਜਿਹੜੀ ਬਿਜਲੀ ਆ, ਉਹ ਝੌਂਪੜੀਆਂ ਵਾਲੇ ਖੁਦ ਬਿਜਲੀ ਦੇ ਖੰਭਿਆਂ ਤੋਂ ਸਿੱਧੀ ਖਿੱਚ ਲੈਂਦੇ ਆ। ਲੇਕਿਨ ਇਹਦੇ ਬਾਰੇ ਬਿਜਲੀ ਬੋਰਡ ਵਗੈਰਾ ਕੋਈ ਪਰਵਾਹ ਨਹੀਂ ਕਰਦਾ। ਜੇਕਰ ਆਮ ਜਿਹੜਾ ਪਰਿਵਾਰ ਹੈ ਪੰਜਾਬ ਦਾ, ਜੇਕਰ ਉਹ ਇਹੋ ਜਿਹੀ ਕੋਈ ਗੈਰ ਕਾਨੂੰਨੀ ਹਰਕਤ ਕਰੇ ਤਾਂ ਬਿਜਲੀ ਬੋਰਡ ਦੇ ਜਿਹੜੇ ਅਧਿਕਾਰੀ ਆ, ਉਹ ਉਹਨਾਂ ਨੂੰ ਦਬਕੇ ਮਾਰ ਮਾਰ ਕੇ ਉਹਨਾਂ ਦਾ ਖੂਨ ਪੀ ਲੈਂਦੇ ਆ। ਪਤਾ ਨਹੀਂ ਸਾਡੇ ਵਿਭਾਗ ਦੇ ਇਹ ਲੋਕ ਇਹਨਾਂ ਝੁੱਗੀ ਝੌਂਪੜੀਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਕਾਰਗੁਜ਼ਾਰੀ ਨੂੰ ਕਿਉਂ ਨਹੀਂ ਦੇਖਦੇ, ਉਹਨਾਂ ਵੱਲੋਂ ਕਿਸ ਤਰ੍ਹਾਂ ਬਿਜਲੀ ਦੇ ਵਰਤੋਂ ਕੀਤੀ ਜਾ ਰਹੀ ਆ ਜਾਂ ਕਿਸ ਤਰ੍ਹਾਂ ਉਹਨਾਂ ਵੱਲੋਂ ਚੋਰੀਆਂ ਕੀਤੀਆਂ ਜਾ ਰਹੀਆਂ, ਲੋਕਲ ਲੋਕਾਂ ਦੇ ਉੱਤੇ ਜ਼ੁਲਮ ਕੀਤੇ ਜਾ ਰਹੇ ਆ। ਉਹ ਇਕੱਠੇ ਹੋ ਕੇ ਦਿਨ ਦੰਦਨਾਂਦੇ ਹੋਏ ਆਪਣੇ ਹੱਥਾਂ ਵਿੱਚ ਹਥਿਆਰ ਲੈ ਕੇ ਸੜਕਾਂ ਉੱਤੇ ਘੁੰਮਦੇ ਰਹਿੰਦੇ ਆ, ਪਰ ਮਜਾਲ ਹੈ ਕੋਈ ਪੁਲਿਸ ਦਾ ਕੋਈ ਆਫੀਸਰ ਜਾਂ ਕੋਈ ਛੋਟਾ ਮੋਟਾ ਅਧਿਕਾਰੀ ਕੋਈ ਉਹਨਾਂ ਨੂੰ ਇਹ ਪੁੱਛਦਾ ਹੋਵੇ ਵੀ ਭਾਈ, ਤੁਸੀਂ ਅਮਨ ਕਾਨੂੰਨ ਦੀ ਸਿਚੁਏਸ਼ਨ ਨੂੰ ਆਪਣੇ ਹੱਥ ਵਿੱਚ ਲੈਣ ਦਾ ਯਤਨ ਕਰ ਰਹੇ ਹੋ, ਇਸ ਲਈ ਉਹਨਾਂ ਨੂੰ ਜੇਲ੍ਹ ਦੀਆਂ ਸੀਖਾਂ ਪਿੱਛੇ ਬੰਦ ਕਰਕੇ ਉੱਥੇ ਡੱਕਣਾ ਚਾਹੀਦਾ ਆ, ਤਾਂ ਕਿ ਲੋਕਲ ਜਿਹੜੇ ਲੋਕ ਹੈ ਪੰਜਾਬ ਦੇ ਰਹਿਣ ਵਾਲੇ, ਉਹ ਵੀ ਅਮਨ ਚੈਨ ਦੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰ ਸਕਣ। ਹੁਣ ਪਤਾ ਨਹੀਂ ਇਹ ਕਿੰਨਾ ਕੁ ਔਖਾ ਕੰਮ ਹੈ ਕਿ ਇਹਨਾਂ ਝੌਂਪੜੀਆਂ ਦੇ ਵਿੱਚ ਜਿਹੜੇ ਬੰਦੇ ਬੈਠੇ ਆ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਨ ਲਈ ਕੋਈ ਵੀ ਵਿਭਾਗ ਜਿਹੜਾ ਜਾਂ ਵਿਭਾਗ ਦੇ ਇਹ ਆਫੀਸਰ ਜਿਹੜੇ ਆ, ਉਹ ਜਾਣ ਲਈ ਤਿਆਰ ਨਹੀਂ। ਪਤਾ ਨਹੀਂ ਉਹਨਾਂ ਨੂੰ ਕਿਹੜੀ ਚੀਜ਼ ਦਾ ਡਰ ਸਤਾਈ ਦੇ ਰਿਹਾ ਆ, ਸ਼ਾਇਦ ਉਹ ਕਿਸੇ ਗੱਲ ਤੋਂ ਡਰਦੇ ਹੋਣ। ਔਰ ਇਹਦੇ ਵਿੱਚ ਇਹ ਆ ਵੀ ਇਹ ਛੋਟੇ ਛੋਟੇ ਇਹਨਾਂ ਦੇ ਜਵਾਕ ਵੀ ਕ੍ਰਾਈਮ ਦੀ ਦੁਨੀਆ ਵਿੱਚ ਦਾਖਲ ਹੋ ਚੁੱਕੇ ਆ। ਤੁਸੀਂ ਦੇਖਿਆ ਹੋਣਾ ਕਿ ਇਹਨਾਂ ਦੇ ਹੱਥਾਂ ਵਿੱਚ ਇੱਕ ਐਸਾ ਹਥਿਆਰ ਬੰਨ੍ਹਿਆ ਹੁੰਦਾ ਆ ਕਿ ਅਗਰ ਉਹ ਕਿਸੇ ਬੰਦੇ ਦੇ ਸਿਰ ਵਿੱਚ ਜਾਂ ਕਿਸੇ ਉਹਦੇ ਸਰੀਰ ਦੇ ਉੱਤੇ ਜ਼ੋਰ ਦੇ ਨਾਲ ਮਾਰ ਦੇਣ ਤਾਂ ਉਸ ਬੰਦੇ ਦਾ ਬਚਣਾ ਮੁਸ਼ਕਲ ਹੋ ਜਾਂਦਾ ਹੈ। ਦੇਖਣ ਨੂੰ ਉਹ ਇੱਕ ਛੋਟਾ ਜਿਹਾ ਹਥਿਆਰ ਹੈ, ਲੇਕਿਨ ਇਹ ਲੋਕ ਹਰ ਸਮੇਂ ਆਪਣੇ ਹੱਥਾਂ ਵਿੱਚ ਹਥਿਆਰ ਲੈ ਕੇ ਔਰ ਇਲਾਕੇ ਦੇ ਲੋਕਾਂ ਦਰਮਿਆਨ ਇਹ ਡਰ ਤੇ ਸਹਿਮ ਦਾ ਮਾਹੌਲ ਪੈਦਾ ਕਰਕੇ ਰੱਖਦੇ ਆ, ਤਾਂ ਕਿ ਉਹਨਾਂ ਦੇ ਸਾਹਮਣੇ ਕੋਈ ਵੀ ਪਰਿਵਾਰ ਜਾਂ ਆਦਮੀ ਜਾਂ ਔਰਤ ਕੋਈ ਚੀਂ ਪੀਂ ਨਾ ਕਰ ਸਕੇ। ਇਹੋ ਜਿਹਾ ਜੀਵਨ ਅੱਜ ਪੰਜਾਬ ਦੇ ਲੋਕਾਂ ਦਾ ਬਣ ਚੁੱਕਾ ਆ। ਹੁਣ ਦੇਖਣਾ ਇਹ ਆ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਇਸ ਦਿਸ਼ਾ ਵੱਲ ਕੁਝ ਕਰਨ ਦਾ ਯਤਨ ਕਰਦੀ ਆ ਜਾਂ ਨਹੀਂ ਕਰਦੀ। ਵੈਸੇ ਜੇ ਪਿਛਲਾ ਇਤਿਹਾਸ ਦੇਖਿਆ ਜਾਵੇ, ਅੱਜ ਤੱਕ ਸਰਕਾਰ ਜਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਇਹਨਾਂ ਦੀ ਜਾਣ ਪਛਾਣ ਦਾ ਪਤਾ ਕਰਨ ਦੇ ਲਈ ਜਾਂ ਇਹਨਾਂ ਦੀ ਜਾਣ ਪਛਾਣ ਬਾਰੇ ਰਿਕਾਰਡ ਰੱਖਣ ਦੇ ਲਈ ਕੋਈ ਬਹੁਤ ਵੱਡਾ ਮਾਰਕਾ ਨਹੀਂ ਮਾਰਿਆ। ਲੇਕਿਨ ਫਿਰ ਵੀ ਜੇਕਰ ਸਰਕਾਰ ਇਸੇ ਚਾਲੇ ਹੀ ਚੱਲਦੀ ਰਹੀ ਤਾਂ ਉਹ ਦਿਨ ਦੂਰ ਨਹੀਂ ਹੋਣਗੇ ਜਦੋਂ ਪੰਜਾਬ ਦੇ ਵਿੱਚ ਹਰ ਇੱਕ ਘੰਟੇ ਦੇ ਬਾਅਦ ਜੁਰਮ ਤੇ ਹੋਰ ਜਿਹੜੇ ਇਹਨਾਂ ਦੇ ਮਰਡਰ ਵਗੈਰਾ ਇਹ ਕਰਦੇ ਆ, ਉਹ ਹੁੰਦੇ ਰਹਿਣਗੇ, ਜਿਨ੍ਹਾਂ ਤੇ ਕਾਬੂ ਪਾ ਸਕਣਾ ਬੜਾ ਮੁਸ਼ਕਲ ਹੋ ਜਾਵੇਗਾ ਸਰਕਾਰ ਦੇ ਲਈ। ਇਸੇ ਲਈ ਇਹ ਜ਼ਰੂਰੀ ਆ ਸਰਕਾਰ ਤੇ ਪੰਜਾਬ ਪੁਲਿਸ ਇਸ ਮਾਮਲੇ ਦੇ ਬਾਰੇ ਜਲਦੀ ਤੋਂ ਜਲਦੀ ਹਰਕਤ ਵਿੱਚ ਆਵੇ। ਜਿਹੜਾ ਅਗਲਾ ਵਿਸ਼ਾ ਹੈ ਆਪਣਾ, ਉਹ ਹੈ ਹੜ੍ਹਾਂ ਤੋਂ ਆਉਣ ਤੋਂ ਬਾਅਦ ਦੀ ਸਿਚੁਏਸ਼ਨ ਬਾਰੇ ਗੱਲਬਾਤ ਕਰਨਾ। ਔਰ SDRF fund ਜਿਹੜਾ ਆ, ਉਹਦੇ ਬਾਰੇ ਜਿਸ ਤਰ੍ਹਾਂ ਕਿਹਾ ਜਾਂਦਾ ਆ, ਕੇਂਦਰ ਸਰਕਾਰ ਵੱਲੋਂ ਵੀ ਔਰ ਹੋਰ ਸਾਧਨਾਂ ਰਾਹੀਂ ਵੀ ਦੱਸਿਆ ਜਾ ਰਿਹਾ ਆ ਕਿ ਪੰਜਾਬ ਸਰਕਾਰ ਕੋਲ 12,000 ਕਰੋੜ ਰੁਪਇਆ ਇਸ ਫੰਡ ਵਿੱਚ ਪਿਆ ਹੈ। ਉਧਰ ਸਰਕਾਰ ਇਸ ਫੰਡ ਦੇ ਵਿੱਚ 12,000 ਕਰੋੜ ਰੁਪਏ ਦੀ ਰਕਮ ਪਈ ਹੋਣ ਦੀ ਗੱਲ ਤੋਂ ਆਨਾਕਾਨੀ ਕਰ ਰਹੀ ਆ। ਪੰਜਾਬ ਸਰਕਾਰ ਦਾ ਇਹ ਆਪਣਾ ਦਾਅਵਾ ਆ, ਕੇਂਦਰ ਸਰਕਾਰ ਆਪਣਾ ਦਾਅਵਾ ਕਰਦੀ ਆ, ਲੇਕਿਨ ਇਹ ਕੋਈ ਬੈਠ ਕੇ ਫੈਸਲਾ ਕਰਨ ਦਾ ਯਤਨ ਨਹੀਂ ਕਰਦਾ ਤੇ ਆਫਟਰ ਆਲ ਇਹ ਸਹੀ ਪੋਜੀਸ਼ਨ ਕੀ ਆ, ਇਹਦੇ ਵਿੱਚ ਕਰਜ਼ਾ, ਸੌਰੀ, ਇਹਦੇ ਵਿੱਚ ਜਿਹੜੀ ਸਹਾਇਤਾ ਰਾਸ਼ੀ ਆਈ ਆ, ਉਹ ਕਿੰਨੀ ਆ, ਕਿੰਨੀ ਪਈ ਆ, ਕਿਉਂਕਿ ਰਾਜ ਤੇ ਕੇਂਦਰ ਸਰਕਾਰ ਦੇ ਦਰਮਿਆਨ ਜਿਹੜੇ ਅੰਕੜੇ ਆ, ਉਹ ਦੋਵਾਂ ਪਾਸਿਆਂ ਤੋਂ ਵੱਖੋ ਵੱਖਰੇ ਦੱਸੇ ਜਾ ਰਹੇ ਆ। ਇਸ ਲਈ ਇਸ ਕੰਮ ਨੂੰ ਕਿਸੇ ਨਤੀਜੇ ਤੇ ਪਹੁੰਚਾਉਣ ਦੇ ਲਈ ਦੋਵਾਂ ਧਿਰਾਂ ਨੂੰ ਇੱਕ ਮੰਚ ਤੇ ਇਕੱਠਾ ਹੋ ਕੇ ਇਹ ਫੈਸਲਾ ਕਰਨਾ ਚਾਹੀਦਾ ਆ ਕਿ ਇਸ ਫੰਡ ਦੇ ਵਿੱਚ ਆਫਟਰ ਆਲ ਕਿੰਨੇ ਪੈਸੇ ਪਏ ਹਨ, ਤਾਂ ਕਿ ਜਿਹੜੇ ਲੋਕ ਇਸ ਵੇਲੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਹਨ, ਉਹਨਾਂ ਤੱਕ ਅਜੇ ਤੱਕ ਵੀ ਸਰਕਾਰੀ ਤੌਰ ਦੇ ਉੱਤੇ ਕੋਈ ਸਹਾਇਤਾ ਜਾਂ ਕੋਈ ਉਹਨਾਂ ਨੂੰ ਕੰਪਨਸੇਸ਼ਨ ਦੇਣ ਵਾਲੀ ਗੱਲ ਸਾਹਮਣੇ ਨਹੀਂ ਆ ਰਹੀ, ਜਿਸ ਕਰਕੇ ਇਹ ਜਿਹੜੇ ਪੀੜਤ ਪਰਿਵਾਰ ਹੈ, ਉਹ ਹਰ ਰੋਜ਼ ਆਪਣੀ ਸਰਕਾਰ ਕੋਲੋਂ ਕੋਈ ਸਹਾਇਤਾ ਦੇ ਆ ਜਾਣ ਦੀ ਉਡੀਕ ਕਰਦੇ ਰਹਿੰਦੇ ਆ। ਔਰ ਇਹ ਸ਼ਾਬਾਸ਼ ਦੇਣ ਵਾਲੀ ਗੱਲ ਹੈ ਕਿ ਸਰਕਾਰ ਭਾਵੇਂ ਇਸ ਪਾਸੇ ਵੱਲ ਬੜੀ ਹੌਲੀ ਕਦਮ ਚੁੱਕ ਰਹੀ ਆ, ਲੇਕਿਨ ਸਮਾਜ ਸੇਵੀ ਜਥੇਬੰਦੀਆਂ ਔਰ ਇੰਡੀਵਿਜੂਅਲ ਤੌਰ ਦੇ ਉੱਤੇ ਨੌਜਵਾਨਾਂ ਨੇ ਜੋ ਅੱਗੇ ਵੱਧ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਵਿੱਚ ਕੀਤੀ ਆ ਔਰ ਅਜੇ ਵੀ ਕਰ ਰਹੇ ਆ, ਉਹਨਾਂ ਦੀਆਂ ਜ਼ਮੀਨਾਂ ਨੂੰ, ਉਹਨਾਂ ਦੇ ਟੁੱਟੇ ਹੋਏ ਘਰਾਂ ਨੂੰ ਮੁੜ ਕੇ ਬਣਾਉਣ ਦੇ ਲਈ ਜੋ ਯਤਨ ਉਹਨਾਂ ਵੱਲੋਂ ਕੀਤੇ ਜਾ ਰਹੇ ਆ, ਉਹ ਸੱਚਮੁੱਚ ਹੀ ਪ੍ਰਸ਼ੰਸਾਯੋਗ ਹਨ। ਸਾਡੀ ਅਰਦਾਸ ਹੈ ਕਿ ਜਿਹੜੇ ਬੰਦੇ ਜਾਂ ਜਿਹੜੀਆਂ ਸੰਸਥਾਵਾਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਅੱਗੇ ਆਈਆਂ ਆ, ਉਹਨਾਂ ਨੂੰ ਪਰਮਾਤਮਾ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖਣ, ਤਾਂ ਕਿ ਉਹ ਇਸੇ ਤਰ੍ਹਾਂ ਹੀ ਲੋੜਵੰਦ ਲੋਕਾਂ ਦੀ ਸਹਾਇਤਾ ਲਈ ਅੱਗੇ ਹੋ ਕੇ ਕੰਮ ਕਰਦੇ ਰਹਿਣ। Thank you very much.